ਜਿੱਦਾਂ ਦਿਲਜੀਤ ਦੋਸਾਂਝ ਕੌਣ ਬਣੇਗਾ ਕਰੋੜਪਤੀ ਚ ਗਿਆ ਤੇ ਉੱਥੇ ਅਮਿਤਾਭ ਬੱਚਨ ਦੇ ਉਹਨੇ ਪੈਰੀਂ ਹੱਥ ਲਾਏ, ਤਾਂ ਇਹ ਮੁੱਦਾ ਜਿਹੜਾ ਸਿੱਖਾਂ ਦੀਆਂ ਵੱਡੀਆਂ ਜਿਹੜੀਆਂ ਪਾਰਟੀਆਂ ਲਾ ਲਓ, ਸੰਸਥਾਵਾਂ ਲਾ ਲਓ, ਉਹਨਾਂ 'ਚ ਕਾਫੀ ਗੁੱਸਾ ਹੈਗਾ।
ਜੀ, ਮੈਨੂੰ ਵੀ ਨਾ ਇਹ ਚੀਜ਼ ਬੜੀ ਪਰੇਸ਼ਾਨ ਕਰ ਰਹੀ ਸੀ ਮੈਂਟਲੀ ਤੌਰ ਤੇ
ਹੂੰ
ਕਿ ਵੀ ਉਹਨਾਂ ਚੀਜ਼ਾਂ ਨੂੰ ਇਨਸਾਈਟ ਕਰਨ ਵਾਲਾ ਬੰਦਾ ਅਮਿਤਾਭ ਬੱਚਨ ਸੀ ਉਸ ਟਾਈਮ ਤੇ, ਜਿਹੜਾ 1984 ਜਾਂ 1984 ਦਾ ਜੈਨੋਸਾਈਡ ਹੋਇਆ ਸਿੱਖਾਂ ਦੇ ਵਿਰੁੱਧ।
ਹੂੰ
ਲੋ ਕੱਲ ਆਸਟ੍ਰੇਲੀਆ ਸ਼ੋਅ ਸੀ ਉਹਦਾ, ਦਿਲਜੀਤ ਦਾ, ਉਹਦੇ ਬਾਹਰ ਵੀ ਉਹਦਾ ਬਹੁਤ ਵਿਰੋਧ ਕੀਤਾ ਗਿਆ ਉਸ ਚੀਜ਼ ਨੂੰ ਲੈ ਕੇ।
ਦਿਲਜੀਤ ਦਾ। ਹੂੰ
ਦੰਗੇ ਤਾਂ ਹੁੰਦੇ ਜੀ ਦੋ ਧਿਰਾਂ ਆਪਸ ਚ ਲੜਦੀਆਂ, ਕਹਿੰਦਾ ਇਹ ਤਾਂ ਇੱਕ ਧਿਰ ਹੈ, ਇੱਕ ਧਿਰ ਨੇ ਦੂਜੀ ਧਿਰ ਮਾਰਤੀ, ਬੇਕਸੂਰ ਨਿਹੱਥੇ ਘਰਾਂ 'ਚ ਬੈਠੇ।
ਠੀਕ ਹੈ। ਹਾਂ
ਉਹ ਸਾਡੇ ਸਿੱਖਾਂ ਨੂੰ ਮਰਵਾਉਣ 'ਚ ਸਭ ਤੋਂ ਵੱਡਾ ਹੱਥ ਸੀ ਉਹਦਾ।
ਹਾਂ,
ਪੈਸਾ ਤਾਂ ਆਪਾਂ ਨੂੰ ਪਤਾ ਵੀ ਜਿਹੜਾ ਉਹਨੇ ਉੱਥੇ ਕਮਾਇਆ ਉਹ ਸਾਰਾ ਪੰਜਾਬ ਫਲੱਡ ਵਿਕਟਮ ਦੇ ਜਾਣਾ, ਪਰ ਉਹ ਕਹਿੰਦਾ ਵੀ ਮੇਰਾ ਉੱਥੇ ਜਾਣ ਦਾ ਮਕਸਦ ਇਹ ਸੀ ਕਿ ਵੀ ਮੈਂ ਪੰਜਾਬ ਦੀ ਗੱਲ ਵਰਲਡ ਲੈਵਲ ਤੇ ਕਰ ਸਕਾਂ ਤੇ ਜਿਹੜਾ ਇੰਟਰਨੈਸ਼ਨਲ ਮੀਡੀਆ ਉਹ ਉਹਨੂੰ ਦੇਖ ਸਕੇ।
ਮੰਨ ਲਓ ਵੀ ਕੋਈ ਇਹਦੇ ਪ੍ਰੈਸ਼ਰ ਵੀ ਹੋ ਸਕਦਾ, ਪੋਲੀਟੀਕਲ ਪ੍ਰੈਸ਼ਰ ਵੀ ਹੋ ਸਕਦਾ ਹੈਗਾ। ਤਾਂ ਪੰਜਾਬੀ ਯੂਨੀਵਰਸਿਟੀ ਜਿਹੜੀ ਚੰਡੀਗੜ੍ਹ ਹੈਗੀ, ਉਹ 'ਚ ਆਪਣਾ ਅਸ਼ਮੀਤ ਸਿੰਘ ਜਿਹੜਾ ਤਖਤੂਪੁਰ ਵਾਲਾ ਵਾਈਸ ਪ੍ਰੈਜ਼ੀਡੈਂਟ ਆ, ਉਹ ਲਗਾਤਾਰ ਮੁੱਦੇ ਚੱਕ ਰਿਹਾ ਹੈਗਾ ਵੀ ਜਿਹੜੀ ਪੰਜਾਬੀ ਯੂਨੀਵਰਸਿਟੀ ਤੇ ਕਾਬਜ ਹੈਗੀ ਉਹ ਪੰਜਾਬ ਦੀ ਲਗਭਗ ਨਹੀਂ ਰਹੀ। ਤਾਂ ਦਿੱਲੀ ਦਾ ਲਾ ਲਓ ਜਾਂ ਸੈਂਟਰ ਦਾ ਲਾ ਲਓ, ਪੂਰਨ ਤੌਰ ਤੇ ਉਹਦੇ ਉੱਤੇ ਅਧਿਕਾਰ ਇਸ ਟਾਈਮ ਹੋ ਗਿਆ, ਪਰ ਸਰਕਾਰ ਜਿਹੜੀ ਪੰਜਾਬ ਦੀ ਇਸ ਵੱਲ ਧਿਆਨ ਨਹੀਂ ਦੇ ਰਹੀ, ਜਾਂ ਪਤਾ ਨਹੀਂ ਇਹਨਾਂ ਨੇ ਉਹਨਾਂ ਨਾਲ ਹੱਥ ਮਿਲਾਏ ਹੋਏ ਵੀ ਜੋ ਹੋ ਰਿਹਾ ਹੋਈ ਜਾਣ ਦੋ ਆਟੋਮੈਟਿਕ। ਮਤਲਬ ਹੂੰ
Senate ਇੱਕ ਗਰੁੱਪ ਹੈ ਜਿਹਦੇ 'ਚ ਪੰਜਾਬ ਦੇ 40-42% ਮੈਂਬਰ ਹੁੰਦੇ ਆ,
ਹੂੰ
ਪਰ ਹੁਣ ਉਹਨਾਂ ਨੇ ਮਤਲਬ ਐਂ ਕਹਿ ਲਈਏ ਵੀ ਪੂਰਨ ਤੌਰ ਤੇ ਜਿਹੜੀ ਪੰਜਾਬ ਯੂਨੀਵਰਸਿਟੀ ਹੈ ਉਹ ਪੂਰਨ ਤੌਰ ਤੇ ਪੰਜਾਬ ਦੇ ਹੱਥੋਂ ਚਲੀ ਗਈ।
ਹੂੰ
ਪੰਜਾਬ ਦੀ ਉਹ ਇਕੱਲੀ ਸੰਸਥਾ ਸੀ ਜਿਹਦੇ 'ਚ ਪੰਜਾਬ ਨਾਮ ਲਿਖਣ 'ਚ PAN ਪਾਇਆ ਜਾਂਦਾ ਸੀਗਾ। ਚਾਲਾਂ ਤਾਂ ਬੜੇ ਟਾਈਮ ਦੀਆਂ ਚੱਲੀਆਂ ਜਾ ਰਹੀਆਂ ਸੀਗੀਆਂ ਵੀ ਇੱਥੋਂ ਜਿਵੇਂ ਮੰਨ ਲਓ ਬਾਹਰਲੇ ਬੰਦੇ ਲਿਆ ਕੇ ਬਿਠਾਉਣੇ, BC ਲਿਆ ਕੇ ਬਿਠਾਉਣਾ। ਹੁਣ ਇਹ ਜਦੋਂ ਭੰਗ ਕਰਤੀ, ਹੁਣ ਕਹਿੰਦੇ ਵੀ ਉੱਥੇ ਖਾਲੜਾ ਸਾਹਿਬ ਦੀ ਫੋਟੋ ਲੱਗੀ ਹੋਈ ਸੀ, ਕਹਿੰਦੇ ਵੀ ਉਤਾਰੋ ਇਹਨੂੰ। ਉੱਥੇ ਹਰ ਸੈਸ਼ਨ 'ਚ ਸ਼ੁਰੂ 'ਚ ਅਖੰਡ ਪਾਠ ਸਾਹਿਬ ਕਰਾਉਂਦੇ ਸੀ, ਉਹ ਕਹਿੰਦੇ ਉਹ ਵੀ ਨਹੀਂ, ਉਹ ਨਹੀਂ ਕਰਾ ਸਕਦੇ ਤੁਸੀਂ।
ਇਹ ਤਾਂ ਬਹੁਤ ਮਾੜੀ ਗੱਲ।
ਮਤਲਬ ਕੀ ਹੈ ਕਿ ਪੂਰੀ ਤਰ੍ਹਾਂ
ਜੋ ਅਸੀਂ ਕਵਾਂਗੇ ਉਹ ਤੁਸੀਂ।
ਉਹ ਕਰਨਾ ਪੈਣਾ ਤੁਹਾਨੂੰ।
ਉਹ ਕਹਿੰਦੇ ਵੀ ਸਰਕਾਰ ਸਾਡੀ ਸੁੱਤੀ ਪਈ ਹੈ। ਮੁੱਖ ਮੰਤਰੀ ਸਾਹਿਬ, ਉਹਨਾਂ ਨੂੰ ਬੜੀ ਲੇਟ ਯਾਦ ਆਇਆ ਵੀ ਪੰਜਾਬੀ ਯੂਨੀਵਰਸਿਟੀ ਚਲੀ ਗਈ।
ਉਹ ਕਿਉਂਕਿ ਕੇਜਰੀਵਾਲ ਸਾਹਿਬ ਮੂਹਰੇ ਹੁੰਦੇ ਆ ਤੇ ਉਹ ਗੁਲਦਸਤਾ ਉਹ ਫੜ ਲੈਂਦੇ ਆ ਤੇ ਪਿੱਛੇ ਐਂ ਖੜੇ ਝਾਕੀ ਜਾਂਦੇ ਹੁੰਦੇ ਆ।
ਤੇ ਕੱਲ ਮਾਨ ਸਾਹਿਬ ਕਹਿੰਦੇ ਆ ਕਿ ਵੀ ਵੀਡੀਓ ਪਾ ਕੇ ਵੀ ਅਸੀਂ ਹੁਣ ਉੱਥੇ ਜਾਵਾਂਗੇ, ਅਦਾਲਤ 'ਚ ਜਾਵਾਂਗੇ, ਉਹਦੇ ਵਿਰੁੱਧ ਜਾਵਾਂਗੇ, ਹਨਾ। ਇਹ ਕਹਿੰਦੇ ਵੀ ਇਹ ਤਾਂ ਉਹ ਗੱਲ ਹੋ ਗਈ ਵੀ ਤੁਹਾਡੇ ਘਰੇ ਚੋਰ ਚੋਰੀ ਕਰਨ ਆਇਆ ਤੇ ਚੋਰ ਨੇ ਚੋਰੀ ਕਰ ਲਈ, ਤੁਸੀਂ ਉਹਨੂੰ ਕਹਿ ਰਹੇ ਹੋ ਵੀ ਹੁਣ ਮੈਂ ਤੇਰੇ ਅਗੇਂਸਟ FIR ਲਿਖਾਊਂ। ਚੋਰ ਕਹਿੰਦਾ ਵੀ ਹੁਣ ਤਾਂ ਮੈਂ ਚੋਰੀ ਕਰ ਲਈ, ਹੁਣ ਤੂੰ ਜੋ ਮਰਜ਼ੀ ਕਰ।
ਜੋ ਮਰਜ਼ੀ ਕਰ ਲਈ, ਠੀਕ ਹੈ ਗੱਲ। ਸਤਿ ਸ਼੍ਰੀ ਅਕਾਲ ਬਾਬਿਓ, ਅੱਜ ਆਪਾਂ ਇੱਕ ਨਵੀਂ ਵੀਡੀਓ ਦਿਲਜੀਤ ਦੋਸਾਂਝ ਤੇ ਪੰਜਾਬੀ ਯੂਨੀਵਰਸਿਟੀ ਬਾਰੇ ਗੱਲ ਕਰਨ ਵਾਸਤੇ ਬਣਾ ਰਹੇ ਹਾਂ। ਮੈਂ ਤੇ ਮੇਰਾ ਸਹਿਯੋਗੀ ਮਿੱਤਰ ਗੁਰਪ੍ਰੀਤ। ਗੁਰਪ੍ਰੀਤ ਜੀ, ਤੁਹਾਡਾ ਸਵਾਗਤ ਹੈ।
ਧੰਨਵਾਦ ਜੀ।
ਤੇ ਜਿੱਦਾਂ ਦਿਲਜੀਤ ਦੋਸਾਂਝ ਕੌਣ ਬਣੇਗਾ ਕਰੋੜਪਤੀ ਚ ਗਿਆ ਤੇ ਉੱਥੇ ਅਮਿਤਾਭ ਬੱਚਨ ਦੇ ਉਹਨੇ ਪੈਰੀਂ ਹੱਥ ਲਾਏ, ਤਾਂ ਇਹ ਮੁੱਦਾ ਜਿਹੜਾ ਸਿੱਖਾਂ ਦੀਆਂ ਵੱਡੀਆਂ ਜਿਹੜੀਆਂ ਪਾਰਟੀਆਂ ਲਾ ਲਓ, ਸੰਸਥਾਵਾਂ ਲਾ ਲਓ, ਉਹਨਾਂ 'ਚ ਕਾਫੀ ਗੁੱਸਾ ਹੈਗਾ, ਤਾਂ ਉਹਦੇ ਸੰਬੰਧੀ ਆਪਾਂ ਗੱਲਬਾਤ ਕਰਦੇ ਹਾਂ ਮੇਰੇ ਮਿੱਤਰ ਨਾਲ। ਤਾਂ ਗੁਰਪ੍ਰੀਤ ਜੀ, ਤੁਹਾਨੂੰ ਕੀ ਲੱਗਦਾ ਹੈਗਾ ਵੀ ਉਹਨਾਂ ਦਾ ਗੁੱਸਾ ਜਾਇਜ਼ ਆ ਜਾਂ ਮਤਲਬ ਵੀ ਦਿਲਜੀਤ ਦੇ ਵੀ ਬਹੁਤ ਪੱਖ ਨੇ ਜਿਹੜੇ ਉਹਨੇ ਪੰਜਾਬ ਲਈ ਵੀ ਕਾਫੀ ਚੰਗੇ ਕੰਮ ਕੀਤੇ ਹੈਗੇ?
ਆਪਾਂ ਨਾ ਬਈ, ਮਤਲਬ ਮੈਂ ਸ਼ਾਇਦ ਤੁਹਾਡੇ ਨਾਲ ਪਹਿਲਾਂ ਵੀ ਗੱਲ ਕੀਤੀ ਸੀ, ਮੈਨੂੰ ਵੀ ਨਾ ਇਹ ਚੀਜ਼ ਬੜੀ ਪਰੇਸ਼ਾਨ ਕਰ ਰਹੀ ਸੀ ਮੈਂਟਲੀ ਤੌਰ ਤੇ, ਕਿਉਂਕਿ ਵੀ ਅਸੀਂ ਮਤਲਬ ਸੁਣਿਆ ਹੈ ਚੀਜ਼ ਹੈ ਨਾ, ਪੜ੍ਹੀ ਵੀ ਹੈ ਕਿ ਵੀ ਉਹਨਾਂ ਚੀਜ਼ਾਂ ਨੂੰ ਇਨਸਾਈਟ ਕਰਨ ਵਾਲਾ ਬੰਦਾ ਅਮਿਤਾਭ ਬੱਚਨ ਸੀ ਉਸ ਟਾਈਮ ਤੇ, ਜਿਹੜਾ 1984 ਜਾਂ 1984 ਦਾ ਜੈਨੋਸਾਈਡ ਹੋਇਆ ਸਿੱਖਾਂ ਦੇ ਵਿਰੁੱਧ, ਤੇ ਉਹ ਬੰਦੇ ਨੇ ਕਹਿੰਦੇ ਸਭ ਤੋਂ ਜ਼ਿਆਦਾ ਮਤਲਬ ਕਹਿ ਦਈਏ ਆਪਾਂ ਵੀ ਬਲਦੀ ਚ ਘੀ ਪਾਉਣ ਦਾ ਕੰਮ ਕੀਤਾ।
ਕਹਿੰਦੇ ਉਸ ਟਾਈਮ ਰੇਡੀਓ ਹੀ ਸੀਗਾ ਮੇਨ ਸੋਰਸ।
ਹਾਂ, ਤੇ ਉਹ ਬੰਦੇ ਨੇ ਮਤਲਬ ਬਹੁਤ ਜਿਹੜੀ ਸ਼ਬਦਾਵਲੀ ਇਹੋ ਜਿਹੀ ਵਰਤੀ ਸੀ ਕਿ ਉਹਦੀ ਵਜ੍ਹਾ ਕਰਕੇ ਸਿੱਖਾਂ ਦੇ ਵਿਰੁੱਧ ਜਿਹੜੀ ਉਹ ਹਿੰਸਾ ਸੀਗੀ, ਉਹ ਬਹੁਤ ਬੁਰੀ ਤਰ੍ਹਾਂ ਭੜਕੀ ਸੀ।
ਭਾਵਨਾਵਾਂ ਭੜਕਾਈਆਂ, ਹਾਂ। ਠੀਕ ਹੈ ਗੱਲ।
ਹੁਣ ਮੁੱਦਾ ਜਿਹੜਾ ਹੁਣੀ ਮੰਨ ਲਓ ਕੱਲ ਆਸਟ੍ਰੇਲੀਆ ਸ਼ੋਅ ਸੀ ਉਹਦਾ, ਦਿਲਜੀਤ ਦਾ, ਉਹਦੇ ਬਾਹਰ ਵੀ ਉਹਦਾ ਬਹੁਤ ਵਿਰੋਧ ਕੀਤਾ ਗਿਆ ਉਸ ਚੀਜ਼ ਨੂੰ ਲੈ ਕੇ ਕਿ ਵੀ ਇਹਨੇ ਅਮਿਤਾਭ ਬੱਚਨ ਦੇ ਪੈਰੀਂ ਹੱਥ ਕਿਉਂ ਲਾਏ।
ਦਿਲਜੀਤ ਦਾ,
ਤਾਂ ਮੈਨੂੰ ਵੀ ਕਿਤੇ ਕਿਤੇ ਲੱਗਿਆ ਸੀ, ਕਿਉਂਕਿ ਮੈਂ ਨਾ ਬੜੇ ਇੰਟਰਵਿਊ ਦੇਖਿਆ ਦਿਲਜੀਤ ਦੇ, ਉਹ 'ਚ ਜਦੋਂ ਵੀ ਉਹਨੂੰ ਕੋਈ ਕੁਐਸਚਨ ਪੁੱਛਦਾ ਵੀ ਤੁਸੀਂ ਜਿਹੜੇ 1984 ਦੇ ਦੰਗੇ ਹੋਏ ਆ, ਉਹਨੂੰ ਇੰਨਾ ਕੀ ਬੋਲਣ ਦਿੰਦਾ ਇੰਟਰਵਿਊ ਵਾਲੇ ਨੂੰ, ਤੇ ਅੱਗੇ ਉਹਨੂੰ ਕੁਐਸਚਨ ਨਹੀਂ ਕਰਨ ਦਿੰਦਾ।
ਜੀ,
ਉਹ ਕਹਿੰਦਾ ਨਹੀਂ ਨਹੀਂ, 84 ਵਾਲੇ ਦੰਗੇ ਨਹੀਂ ਸੀ ਕਹਿੰਦਾ, ਜੈਨੋਸਾਈਡ ਸੀਗਾ ਉਹ।
ਠੀਕ ਹੈ ਗੱਲ।
ਕਹਿੰਦਾ ਦੰਗੇ ਤਾਂ ਹੁੰਦੇ ਜਦੋਂ ਦੋ ਧਿਰਾਂ ਆਪਸ ਚ ਲੜਦੀਆਂ।
ਠੀਕ ਹੈ।
ਕਹਿੰਦਾ ਇਹ ਤਾਂ ਇੱਕ ਧਿਰ ਨੇ ਦੂਜੀ ਧਿਰ ਮਾਰਤੀ। ਬੇਕਸੂਰ ਨਿਹੱਥੇ ਘਰਾਂ 'ਚ ਬੈਠੇ।
ਠੀਕ ਹੈ ਗੱਲ, ਉਹ ਪਾਵਰ ਵਾਲੇ ਸੀਗੇ।
ਤੇ ਚਾਹੇ ਉਹ ਸਰਕਾਰ ਸੀ ਉਹਨਾਂ ਦੇ ਪਿੱਛੇ ਜਾਂ ਕੁਝ ਵੀ ਸੀਗਾ ਜਾਂ ਕੋਈ ਹੋਰ ਆਰਗੇਨਾਈਜੇਸ਼ਨ ਕੰਮ ਕਰ ਰਹੀਆਂ ਸੀ, ਤਾਂ ਇਹਨਾਂ ਨੇ ਤਾਂ ਬੇਨਹੱਥੇ ਲੋਕਾਂ ਤੇ ਮਤਲਬ ਅਤਿਆਚਾਰ ਕਰਿਆ, ਤਾਂ ਇਹ ਜੈਨੋਸਾਈਡ ਹੈ।
ਠੀਕ ਹੈ ਗੱਲ।
ਤੇ ਇਸੇ ਤਰ੍ਹਾਂ ਉਹ ਹੁਣ ਲੋਕਾਂ 'ਚ ਜਿਹੜੇ ਮਤਲਬ ਜਿਨ੍ਹਾਂ ਦੀ ਭਾਵਨਾ ਬਹੁਤ ਜ਼ਿਆਦਾ ਜੁੜੀ ਹੋਈ ਹੈ, ਜਿਵੇਂ ਮੈਂ ਕੱਲ ਰਵੀ ਸਿੰਘ ਦੀ ਵੀਡੀਓ ਦੇਖੀ ਸੀ, ਜਿਹੜੇ ਖਾਲਸਾ ਏਡ ਵਾਲੇ ਨੇ।
ਠੀਕ ਹੈ ਗੱਲ।
ਉਹ ਕਹਿੰਦੇ ਵੀ ਦਿਲਜੀਤ ਦਾ ਰੁਤਬਾ ਪੰਜਾਬ 'ਚ ਬਹੁਤ ਉੱਚਾ ਹੈ, ਪਰ ਆਹ ਜਿਹੜੀ ਐਕਟੀਵਿਟੀ ਕਰਦਾ ਇਹ ਬਹੁਤ ਗਲਤ ਹੈ। ਇਹਦਾ ਗਲਤ ਅਸਰ ਜਾਂਦਾ ਕਿਉਂਕਿ ਉਹ ਬੰਦਾ ਜਿਹੜਾ ਉਹ ਸਾਡੇ ਸਿੱਖਾਂ ਨੂੰ ਮਰਵਾਉਣ 'ਚ ਸਭ ਤੋਂ ਵੱਡਾ ਹੱਥ ਸੀ ਉਹਦਾ।
ਹਾਂ, ਠੀਕ ਹੈ ਗੱਲ।
ਤੇ ਪਰ ਦਿਲਜੀਤ ਕਹਿੰਦਾ ਵੀ ਮੇਰਾ ਮਕਸਦ ਉਹ ਨਹੀਂ ਸੀ ਵੀ, ਕਿਉਂਕਿ ਆਪਾਂ ਨੂੰ ਪਤਾ ਹੈ ਚਾਹੇ ਤਾਂ ਉਹ ਜਿਹੜਾ ਕਿਸਾਨੀ ਅੰਦੋਲਨ ਹੈ ਉਹ ਹੋਵੇ, ਚਾਹੇ ਹੜ੍ਹ ਹੋਣ ਜਾਂ ਜਦੋਂ ਵੀ ਜੇ ਆਪਾਂ ਗੱਲ ਕਰ ਲਈਏ ਜਿਹੜਾ ਆਪਣੀ ਮਾਤਾਵਾਂ ਨੂੰ ਉਲਟਾ ਬੋਲਣ ਵਾਲਾ ਮੁੱਦਾ ਸੀ ਕੰਗਣਾ ਰਣੌਤ ਵਾਲਾ, ਉਹਦੇ 'ਚ ਵੀ ਉਹਨੇ ਪੂਰਾ ਮਤਲਬ ਜ਼ੋਰ ਲਾਇਆ ਸੀਗਾ।
ਕੰਗਣਾ ਰਣੌਤ ਤੋਂ ਤਾਂ ਮਾਫੀ ਮੰਗਾ ਲਈ ਨਾਲੇ।
ਹਾਂ, ਨਾਲੇ ਹੁਣ ਉਹ ਉਹਨੂੰ ਦੱਸਤਾ ਵੀ ਅਣਖ ਕੀ ਹੁੰਦੀ ਹੈ ਤੇ ਜਿੱਦ ਕੀ ਹੁੰਦੀ ਹੈ ਨਾ।
ਹਾਂ, ਉਹ ਇੱਕ ਬਠਿੰਡੇ ਦਾ ਵਕੀਲ ਆ।
ਹਾਂ, ਤੇ ਹਰ ਜਗ੍ਹਾ ਮਤਲਬ ਇਸ ਬੰਦਾ ਪੰਜਾਬ ਲਈ ਖੜਾ ਤੇ ਅੱਜ ਵੀ ਐਂ ਕਹਿੰਦਾ ਵੀ ਮੈਂ ਉੱਥੇ ਤਾਂ ਗਿਆ ਵੀ ਪੈਸਾ ਤਾਂ ਆਪਾਂ ਨੂੰ ਪਤਾ ਵੀ ਜਿਹੜਾ ਉਹਨੇ ਉੱਥੇ ਕਮਾਇਆ ਉਹ ਸਾਰਾ ਪੰਜਾਬ ਫਲੱਡ ਵਿਕਟਮ ਦੇ ਜਾਣਾ।
ਹਾਂ, ਠੀਕ ਹੈ ਗੱਲ।
ਪਰ ਉਹ ਕਹਿੰਦਾ ਵੀ ਮੇਰੇ ਉੱਥੇ ਜਾਣ ਦਾ ਮਕਸਦ ਇਹ ਸੀ ਕਿ ਵੀ ਮੈਂ ਪੰਜਾਬ ਦੀ ਗੱਲ ਵਰਲਡ ਲੈਵਲ ਤੇ ਕਰ ਸਕਾਂ ਤੇ ਜਿਹੜਾ ਇੰਟਰਨੈਸ਼ਨਲ ਮੀਡੀਆ ਉਹ ਉਹਨੂੰ ਦੇਖ ਸਕੇ ਕਿ ਵੀ ਤਾਂ ਹੀ ਉਹਨੇ ਆਪਣੇ ਨਾਲ ਬਹੁਤ ਸਾਰੇ ਬੰਦੇ ਬਿਠਾਏ ਆ। ਪਰ ਮੈਨੂੰ ਵੀ ਕਿਤੇ ਨਾ ਕਿਤੇ ਲੱਗਦਾ ਵੀ ਦਿਲਜੀਤ ਨੂੰ ਨਹੀਂ ਸੀ ਐਂ ਕਰਨਾ ਚਾਹੀਦਾ, ਪਰ ਹੋ ਸਕਦਾ ਵੀ ਉਹ ਕੋਈ ਸੀਨੀਅਰ ਆਰਟਿਸਟ ਕਰਕੇ ਜਾਂ ਉਹਦੇ ਦਿਮਾਗ 'ਚ ਕੀ ਚੱਲਦਾ ਹੈ। ਠੀਕ ਹੈ, ਆਪਾਂ ਇਹ ਨਹੀਂ ਕਹਿ ਰਹੇ ਵੀ ਦਿਲਜੀਤ ਨੇ ਜੋ ਵੀ ਹੈ, ਕਿਉਂਕਿ ਉਹ ਬੰਦਾ ਪੰਜਾਬ ਦਾ ਅੱਜ ਪੱਗ ਨੂੰ ਕਹਿ ਲਓ ਜਾਂ ਪੰਜਾਬੀ ਨੂੰ ਕਹਿ ਲਓ,
ਕਾਫੀ ਪਾਸੇ ਪ੍ਰਮੋਟ ਤਾਂ ਕਰ ਹੀ
ਮਤਲਬ ਉਹ ਗਲੋਬਲ ਲੈਵਲ ਤੇ ਲੈ ਗਿਆ ਪੰਜਾਬ ਨੂੰ, ਹਨਾ। ਸੋ ਪਰ ਜਿਹੜੇ ਮਤਲਬ ਸਿੱਖ ਆਰਗੇਨਾਈਜੇਸ਼ਨ ਨੇ, ਜਿਹੜੀਆਂ ਸੰਸਥਾਵਾਂ ਨੇ, ਉਹਨਾਂ 'ਚ ਇਸ ਪ੍ਰਤੀ ਗੁੱਸਾ ਹੈ ਦਿਲਜੀਤ ਦੇ ਵਿਰੁੱਧ ਕਿ ਵੀ ਨਹੀਂ ਸੀ ਉਹਨੂੰ ਕਰਨਾ ਚਾਹੀਦਾ।
ਜਿਵੇਂ ਮੰਨ ਲਓ ਵੀ ਕੋਈ ਇਹਦੇ ਪ੍ਰੈਸ਼ਰ ਵੀ ਹੋ ਸਕਦਾ, ਪੋਲੀਟੀਕਲ ਪ੍ਰੈਸ਼ਰ ਵੀ ਹੋ ਸਕਦਾ ਹੈਗਾ।
ਕਹਿ ਵੀ ਸਕਦੇ ਆ, ਪਰ ਮਤਲਬ ਕੁਝ ਆਪਣੇ ਕੋਲ ਹੈ ਨਹੀਂ ਨਾ ਕੁਝ ਕਹਿਣ ਨੂੰ, ਤਾਂ ਇਸ ਕਰਕੇ ਵੀ ਉਹਦਾ ਕੀ ਪੱਖ ਹੈ, ਉਹਨੇ ਕੀ ਕਿਹਾ, ਤਾਂ ਉਹ ਕਹਿੰਦਾ ਵੀ ਮੇਰੇ ਲਈ ਤਾਂ ਸਭ ਇੱਕ ਹੈ।
ਤਾਂ ਪੰਜਾਬੀ ਯੂਨੀਵਰਸਿਟੀ ਜਿਹੜੀ ਚੰਡੀਗੜ੍ਹ ਹੈਗੀ, ਉਹ 'ਚ ਆਪਣਾ ਅਸ਼ਮੀਤ ਸਿੰਘ ਜਿਹੜਾ ਤਖਤੂਪੁਰ ਵਾਲਾ ਵਾਈਸ ਪ੍ਰੈਜ਼ੀਡੈਂਟ ਆ, ਉਹ ਲਗਾਤਾਰ ਮੁੱਦੇ ਚੱਕ ਰਿਹਾ ਹੈਗਾ ਵੀ ਜਿਹੜੀ ਪੰਜਾਬੀ ਯੂਨੀਵਰਸਿਟੀ ਤੇ ਕਾਬਜ ਹੈਗੀ ਉਹ ਪੰਜਾਬ ਦੀ ਲਗਭਗ ਨਹੀਂ ਰਹੀ। ਤਾਂ ਦਿੱਲੀ ਦਾ ਲਾ ਲਓ ਜਾਂ ਸੈਂਟਰ ਦਾ ਲਾ ਲਓ, ਪੂਰਨ ਤੌਰ ਤੇ ਉਹਦੇ ਉੱਤੇ ਅਧਿਕਾਰ ਇਸ ਟਾਈਮ ਹੋ ਗਿਆ। ਉਹਨਾਂ ਨੇ ਸੀਟਾਂ ਵੀ ਘਟਾ ਵਧਾ ਦਿੱਤੀਆਂ। ਤਾਂ ਉਹਦੇ ਬਾਰੇ ਵੀ ਅਸੀਂ ਅੱਜ ਗੱਲਬਾਤ ਕਰਦੇ ਆਂਗੇ ਵੀ ਮਤਲਬ ਮੁੰਡਾ ਪੂਰੇ ਧਰਨੇ ਮੁਜ਼ਾਹਰੇ ਜੋ ਵੀ ਉਹ ਤੋਂ ਹੋ ਰਿਹਾ ਪੰਜਾਬ ਲਈ ਉਹ ਕਰ ਰਿਹਾ, ਪਰ ਸਰਕਾਰ ਜਿਹੜੀ ਪੰਜਾਬ ਦੀ ਇਸ ਵੱਲ ਧਿਆਨ ਨਹੀਂ ਦੇ ਰਹੀ, ਜਾਂ ਪਤਾ ਨਹੀਂ ਇਹਨਾਂ ਨੇ ਉਹਨਾਂ ਨਾਲ ਹੱਥ ਮਿਲਾਏ ਹੋਏ ਆ ਵੀ ਜੋ ਹੋ ਰਿਹਾ ਹੋਈ ਜਾਣ ਦੋ ਆਟੋਮੈਟਿਕ। ਤਾਂ ਗੁਰਪ੍ਰੀਤ ਜੀ, ਇਹਦੇ ਬਾਰੇ ਤੁਹਾਡਾ ਕੀ ਵਿਚਾਰ?
ਇਹ ਨਾ ਬਈ ਬਹੁਤ ਵੱਡੀ ਮਤਲਬ ਅਫਸੋਸ ਦੀ ਗੱਲ ਹੈ ਹਨਾ ਪੰਜਾਬ ਲਈ। ਉਹਨਾਂ ਨੇ ਉਸ ਦਿਨ ਪੰਜਾਬ ਦੇ ਕਹਿ ਲਓ ਵੀ ਸਨਮਾਨ ਤੇ ਸੱਟ ਮਾਰੀ ਜਿਸ ਦਿਨ ਪੰਜਾਬ ਡੇ ਸੀਗਾ 1 ਨਵੰਬਰ ਨੂੰ।
ਠੀਕ ਹੈ ਗੱਲ।
1 ਨਵੰਬਰ ਨੂੰ ਉਹਨਾਂ ਨੇ ਕਿਹਾ ਵੀ ਮਤਲਬ ਪੰਜਾਬੀ ਯੂਨੀਵਰਸਿਟੀ ਦਾ ਜੋ ਕਹਿ ਲਓ ਕਿ ਢਾਂਚਾ ਸੀਗਾ, ਉਹਨੂੰ ਭੰਗ ਕਰਤਾ।
ਠੀਕ ਹੈ ਗੱਲ।
ਢਾਂਚਾ ਮਤਲਬ ਜਿਵੇਂ ਸੈਨੇਟ ਸੀਗੀ, ਸੈਨੇਟ ਇੱਕ ਗਰੁੱਪ ਹੈ ਜਿਹਦੇ 'ਚ ਪੰਜਾਬ ਦੇ 40-42% ਮੈਂਬਰ ਹੁੰਦੇ ਆ, ਹੁੰਦੇ ਸੀਗੇ ਮਤਲਬ ਕਹਿ ਦਈਏ।
ਸੈਨੇਟ ਮਤਲਬ ਹੁਣ ਤਾਂ ਚਲੋ ਬਦਲ ਗਈ।
ਹਾਂ, ਵੀ 92-93 ਮੈਂਬਰਾਂ ਚੋਂ ਕਹਿ ਲਓ ਤੁਸੀਂ ਵੀ 35-40 ਮੈਂਬਰ ਜਿਹੜੇ ਸੀਗੇ ਉਹ ਇਹਨਾਂ ਦੇ ਹੁੰਦੇ ਸੀਗੇ ਪੰਜਾਬ ਦੇ ਵਿੱਚ, ਐਮਐਲਏ ਸੀਗੇ, ਵਿੱਚ ਯੂਨੀਵਰਸਿਟੀਆਂ ਦੇ ਵੀਸੀ ਸੀਗੇ, ਇਸ ਤਰ੍ਹਾਂ ਕੁਝ ਬੰਦੇ ਮਿਲਾ ਕੇ। ਪਰ ਹੁਣ ਉਹਨਾਂ ਨੇ ਮਤਲਬ ਐਂ ਕਹਿ ਲਈਏ ਵੀ ਪੂਰਨ ਤੌਰ ਤੇ ਜਿਹੜੀ ਪੰਜਾਬ ਯੂਨੀਵਰਸਿਟੀ ਹੈ ਉਹ ਪੂਰਨ ਤੌਰ ਤੇ ਪੰਜਾਬ ਦੇ ਹੱਥੋਂ ਚਲੀ ਗਈ।
ਠੀਕ ਹੈ ਗੱਲ।
ਮਤਲਬ ਤੁਸੀਂ ਇੱਕ ਗੱਲ ਦੇਖੋ, ਮੈਨੂੰ ਐਂ ਲੱਗਦਾ ਕਿ ਪੰਜਾਬ ਦੀ ਉਹ ਕੱਲੀ ਸੰਸਥਾ ਸੀ ਜਿਹਦੇ 'ਚ ਪੰਜਾਬ ਨਾਮ ਲਿਖਣ 'ਚ PAN ਪਾਇਆ ਜਾਂਦਾ ਸੀਗਾ।
ਅੱਛਾ।
ਨਹੀਂ ਕਿਤੇ ਵੀ ਪੰਜਾਬ ਦਾ ਨਾਮ ਮੈਨੂੰ ਲੱਗਦਾ ਲਿਖਣ ਲੱਗੇ PAN ਨਹੀਂ ਪਾਇਆ ਜਾਂਦਾ, PUN ਪਾਇਆ ਜਾਂਦਾ।
PU ਪੈਂਦਾ। ਹੂੰ ਹੂੰ
ਤੇ ਮਤਲਬ ਪੰਜਾਬ ਦੀ ਬਹੁਤ ਵੱਡੀ ਸ਼ਾਖ ਸੀ ਉਹ।
ਠੀਕ ਹੈ।
ਤੇ ਪੰਜਾਬ ਯੂਨੀਵਰਸਿਟੀ ਜਿਹੜੀ ਹੈ ਸੈਂਟਰ ਸਰਕਾਰ, ਕਿਉਂਕਿ ਚਾਲਾਂ ਤਾਂ ਬੜੇ ਟਾਈਮ ਦੀਆਂ ਚੱਲੀਆਂ ਜਾ ਰਹੀਆਂ ਸੀਗੀਆਂ ਵੀ ਇੱਥੋਂ ਜਿਵੇਂ ਮੰਨ ਲਓ ਬਾਹਰਲੇ ਬੰਦੇ ਲਿਆ ਕੇ ਬਿਠਾਉਣੇ, ਵੀਸੀ ਲਿਆ ਕੇ ਬਿਠਾਉਣਾ, ਜਾਂ ਜਿਹੜੇ ਪੰਜਾਬ ਦੇ ਸਟੂਡੈਂਟ ਨੇ, ਜਿਵੇਂ ਤੁਸੀਂ ਅਸ਼ਮੀਤ ਦੀ ਗੱਲ ਕੀਤੀ ਆ, ਠੀਕ ਹੈ, ਹੁਣ ਇਹ ਜਦੋਂ ਭੰਗ ਕਰਤੀ, ਹੁਣ ਕਹਿੰਦੇ ਵੀ ਉੱਥੇ ਖਾਲੜਾ ਸਾਹਿਬ ਦੀ ਫੋਟੋ ਲੱਗੀ ਹੋਈ ਸੀ, ਕਹਿੰਦੇ ਵੀ ਉਤਾਰੋ ਇਹਨੂੰ ਆਪਦੇ ਦਫ਼ਤਰ ਚੋਂ।
ਠੀਕ ਹੈ ਗੱਲ, ਅਗਲੇ ਆਪਦੇ ਵਿਰੋਧੀ ਨੂੰ ਕਿਸੇ ਨੂੰ ਐਕਸੈਪਟ ਨਹੀਂ ਕਰਦੇ।
ਉਹ ਤਾਂ ਕਰਨਗੇ ਜੋ ਹੁਣ ਉਹਨਾਂ ਦੀ ਮਰਜ਼ੀ ਹੈ ਹਨਾ, ਉਹ ਜਿਵੇਂ ਪੰਜਾਬੀ ਕਹਿੰਦੇ ਹੁੰਦੇ ਆ ਵੀ ਜਿਹਦੀ ਲਾਠੀ ਉਹਦੀ ਭੈਂਸ, ਅੱਜ ਲਾਠੀ ਉਹਨਾਂ ਦੇ ਹੱਥ ਆ, ਹੁਣ ਜੋ ਮਰਜ਼ੀ ਕਰਨ।
ਹਾਂ, ਵਿਰੋਧੀ ਮੰਨਦੇ ਵੀ ਉਹਨਾਂ ਨੂੰ।
ਫਿਰ ਇਹ ਯੂਨੀਵਰਸਿਟੀ ਤੇ ਉੱਥੇ ਹਰ ਸੈਸ਼ਨ 'ਚ ਸ਼ੁਰੂ 'ਚ ਅਖੰਡ ਪਾਠ ਸਾਹਿਬ ਕਰਾਉਂਦੇ ਸੀ, ਉਹ ਕਹਿੰਦੇ ਉਹ ਵੀ ਨਹੀਂ, ਉਹ ਨਹੀਂ ਕਰਾ ਸਕਦੇ ਤੁਸੀਂ, ਵੀ ਇਹ ਇੱਕ ਸੈਕੂਲਰ ਸੰਸਥਾ ਹੈ ਤੇ ਤੁਸੀਂ ਇੱਕ ਕਿਸੇ ਪਾਰਟਿਕੂਲਰ ਧਰਮ ਨੂੰ ਪ੍ਰਮੋਟ ਨਹੀਂ ਕਰ ਸਕਦੇ।
ਇਹ ਤਾਂ ਬਹੁਤ ਮਾੜੀ ਗੱਲ ਹੈ। ਠੀਕ ਹੈ ਗੱਲ।
ਹੋਰ ਤੁਹਾਨੂੰ ਮੈਂ ਇੱਕ ਬੜੀ ਸ਼ੌਕਿੰਗ ਗੱਲ ਦੱਸਦਾ, ਹੁਣ ਜਿਹੜੀਆਂ ਐਡਮਿਸ਼ਨਾਂ ਹੋ ਰਹੀਆਂ ਨੇ ਉਹਦੇ 'ਚ ਇੱਕ ਐਫੀਡੇਵਿਟ ਲਿਆ ਜਾ ਰਿਹਾ ਇਹਨਾਂ ਤੋਂ, ਜਿਹਦੇ 'ਚ ਇੱਕ ਸਪੈਸ਼ਲ ਕਾਲਮ ਹੈ ਕਿ ਵੀ ਤੁਸੀਂ ਐਜੀਟੇਸ਼ਨ ਨਹੀਂ ਕਰ ਸਕਦੇ।
ਠੀਕ ਹੈ, ਧਰਨਾ ਮੁਜ਼ਾਹਰਾ ਕੁਝ ਨਹੀਂ ਕਰ ਸਕਦੇ,
ਮਤਲਬ ਕੀ ਹੈ ਕਿ ਪੂਰੀ ਤਰ੍ਹਾਂ
ਜੋ ਅਸੀਂ ਕਵਾਂਗੇ ਉਹ ਤੁਸੀਂ ਮੰਨੋਗੇ।
ਉਹ ਕਰਨਾ ਪੈਣਾ ਤੁਹਾਨੂੰ।
ਠੀਕ ਹੈ ਗੱਲ।
ਕਰਨਾ ਵੀ ਕੀ ਹੈ, ਤੁਸੀਂ ਕੀ ਕਰ ਲਓ, ਕਰੀ ਜਾਓ ਧਰਨੇ ਮੁਜ਼ਾਹਰੇ। ਮਤਲਬ ਇਹਨਾਂ ਨੇ ਆਪਦੀ ਅਫਸਰਸ਼ਾਹੀ, ਠੀਕ ਹੈ, ਚੰਡੀਗੜ੍ਹ ਦੀ ਅਫਸਰਸ਼ਾਹੀ ਪਹਿਲਾਂ ਹੀ ਸੈਂਟਰ ਕੋਲ ਹੈ, ਕਿਉਂਕਿ ਯੂਟੀ ਹੈ ਉਹ। ਤੇ ਦੂਜੀ ਗੱਲ, ਯੂਨੀਵਰਸਿਟੀ 'ਚ ਜਿੰਨੇ ਵੀ ਪ੍ਰੋਫੈਸਰ ਕਹਿ ਲਓ ਜਾਂ ਵੀਸੀ ਕਹਿ ਲਓ ਜਾਂ ਜਿੰਨੇ ਵੀ ਅਥਾਰਟੀਜ਼ ਨੇ, ਉਹ ਸਾਰੀਆਂ ਸੈਂਟਰ ਨੇ ਆਪਦੀਆਂ ਲਾਈਆਂ ਹੋਈਆਂ।
ਠੀਕ ਹੈ ਗੱਲ।
ਤੇ ਹੁਣ ਗੱਲ ਕਰਦੇ ਆਂ ਵੀ ਪੰਜਾਬ ਸਰਕਾਰ ਦਾ ਕੀ ਸਟੈਂਡ ਹੈ ਇੱਥੇ। ਕੱਲ ਮੈਂ ਸਰ ਪਾਲੀ ਭੁਪਿੰਦਰ ਦੀ ਪੋਸਟ ਪੜ੍ਹ ਰਿਹਾ ਸੀ, ਉਹ ਕਹਿੰਦੇ ਵੀ ਸਰਕਾਰ ਸਾਡੀ ਸੁੱਤੀ ਪਈ ਹੈ, ਉਹ ਕੋਈ ਮੁੱਦਾ ਚੱਲ ਰਿਹਾ, ਮੈਨੂੰ ਪਤਾ ਨਹੀਂ ਵੈਸੇ ਐਗਜ਼ੈਕਟ ਕੀ ਹੈ, ਵੀ ਚੰਡੀਗੜ੍ਹ 'ਚ ਕੇਜਰੀਵਾਲ ਸਿਸੋਦੀਆ ਨੂੰ ਕੋਈ ਕੋਠੀ ਕੂਠੀ ਦੇਤੀ ਤੇ ਉਹ ਬਹੁਤ ਵੱਡੀ ਹੈ, ਜਦ ਕਿ ਇਹਨਾਂ ਕੋਲ ਸਾਡੇ ਪੰਜਾਬ ਲਈ ਕੋਈ ਅਹੁਦਾ ਨਹੀਂ, ਨਾ ਇਹ ਸਾਡੇ ਐਮਐਲਏ ਨੇ, ਨਾ ਇਹ ਸਾਡੇ ਕੋਈ ਫਾਈਨਾਂਸ ਮਿਨਿਸਟਰ ਨੇ, ਨਾ ਇਹ ਸਾਡੀ ਕੋਈ ਮਿਨਿਸਟਰੀ ਹੈ ਇਹਨਾਂ ਕੋਲ।
ਹਾਂਜੀ। ਦਿੱਲੀ ਦੇ ਹਾਰੇ ਵੀ ਬੰਦੇ ਇੱਥੇ ਰਾਜ ਕਰਦੇ ਆ।
ਇੱਥੇ ਰਾਜ ਕਰਦੇ, ਸਾਡਾ ਪੈਸਾ ਜਿਹੜਾ ਕਹਿੰਦੇ ਖਰਾਬ ਕੀਤਾ ਜਾ ਰਿਹਾ ਬਾਹਰ।
ਠੀਕ ਹੈ ਗੱਲ।
ਤੇ ਸਾਡੇ ਅੱਤ ਰਿਸਪੈਕਟਡ ਮੁੱਖ ਮੰਤਰੀ ਸਾਹਿਬ, ਉਹਨਾਂ ਨੂੰ ਬੜੀ ਲੇਟ ਯਾਦ ਆਇਆ ਵੀ ਪੰਜਾਬੀ ਯੂਨੀਵਰਸਿਟੀ ਚਲੀ ਗਈ।
ਉਹ ਕਿਉਂਕਿ ਕੇਜਰੀਵਾਲ ਸਾਹਿਬ ਮੂਹਰੇ ਹੁੰਦੇ ਆ। ਤੇ ਉਹ ਗੁਲਦਸਤਾ ਉਹ ਫੜ ਲੈਂਦੇ ਆ ਤੇ ਪਿੱਛੇ ਐਂ ਖੜੇ ਝਾਕੀ ਜਾਂਦੇ ਹੁੰਦੇ ਆ।
ਤੇ ਇਹ ਚੀਜ਼ ਪਰ ਮਤਲਬ ਮੈਨੂੰ ਵੀ ਮਾਨ ਸਾਹਿਬ ਦੀ ਬੜੀ ਭੈੜੀ ਲੱਗੀ ਕਿ ਵੀ ਉਹ ਅੱਜ ਕਹਿ ਰਹੇ ਆ ਕਿ ਸਾਨੂੰ ਜਿਹੜਾ ਇਸ ਮੁੱਦੇ ਤੇ ਬੋਲਾਂਗੇ, ਅਸੀਂ ਅਦਾਲਤ 'ਚ ਜਾਵਾਂਗੇ, ਇਹ ਜਾਵਾਂਗੇ। ਤੇ ਜਿਹੜਾ ਅਸ਼ਮੀਤ ਹੈ, ਉਹ ਕਹਿ ਰਿਹਾ, ਕਹਿੰਦੇ ਅਸੀਂ ਬੜੇ ਟਾਈਮ ਦੇ ਨੋਟੀਫਾਈ ਕਰਾ ਰਹੇ ਹਾਂ ਇਹਨਾਂ ਨੂੰ ਕਿ ਵੀ ਜਿਹੜੀ ਸੈਂਟਰ ਸਰਕਾਰ ਹੈ ਉਹ ਪੰਜਾਬ ਯੂਨੀਵਰਸਿਟੀ ਨੂੰ ਹੜੱਪਣ ਦੇ ਉੱਪਰ ਜਮਾ ਖਤ ਲੱਗੀ ਹੋਈ ਹੈ, ਸਿਰੇ ਆ ਗਈ, ਤੇ ਤੁਸੀਂ ਕੁਝ ਕਰੋ। ਤੇ ਕੱਲ ਮਾਨ ਸਾਹਿਬ ਕਹਿੰਦੇ ਆ ਕਿ ਵੀ ਵੀਡੀਓ ਪਾ ਕੇ ਵੀ ਅਸੀਂ ਹੁਣ ਉੱਥੇ ਜਾਵਾਂਗੇ, ਅਦਾਲਤ 'ਚ ਜਾਵਾਂਗੇ, ਉਹਦੇ ਵਿਰੁੱਧ ਜਾਵਾਂਗੇ, ਹਨਾ। ਇਹ ਕਹਿੰਦੇ ਵੀ ਇਹ ਤਾਂ ਉਹ ਗੱਲ ਹੋ ਗਈ ਵੀ ਤੁਹਾਡੇ ਘਰੇ ਚੋਰ ਚੋਰੀ ਕਰਨ ਆਇਆ ਤੇ ਚੋਰ ਨੇ ਚੋਰੀ ਕਰ ਲਈ, ਤੁਸੀਂ ਉਹਨੂੰ ਕਹਿ ਰਹੇ ਹੋ ਵੀ ਹੁਣ ਮੈਂ ਤੇਰੇ ਅਗੇਂਸਟ FIR ਲਿਖਾਊਂ।
ਠੀਕ ਹੈ ਗੱਲ।
ਚੋਰ ਕਹਿੰਦਾ ਵੀ ਹੁਣ ਤਾਂ ਮੈਂ ਚੋਰੀ ਕਰ ਲਈ, ਹੁਣ ਤੂੰ ਜੋ ਮਰਜ਼ੀ ਤੇ ਹੁਣ ਇਹਨਾਂ ਨੇ ਕਹਿੰਦੇ ਵੀ ਜੋ ਅਸੀਂ ਕਰਨਾ ਸੀ ਉਹ ਕਰਤਾ।
ਜੋ ਮਰਜ਼ੀ ਕਰ ਲਈ, ਠੀਕ ਹੈ ਗੱਲ।
ਤਾਂ ਹੀ ਕਹਿੰਦੇ ਬੜੇ ਲੰਮੇ ਟਾਈਮ ਤੋਂ ਅਸੀਂ ਦੱਸ ਰਹੇ ਸੀ ਕਿ ਵੀ ਇਹ ਸੈਨੇਟ ਦੇ ਇਲੈਕਸ਼ਨ ਨਹੀਂ ਹੋਣ ਦੇ ਰਹੇ। ਉਹਦਾ ਰੀਜ਼ਨ ਆਹ ਸੀ ਕਿ ਵੀ ਜੇ ਸੈਨੇਟ ਦੇ ਇਲੈਕਸ਼ਨ ਹੋ ਗਏ, ਦੁਬਾਰਾ ਸੈਨੇਟ ਬਣ ਗਈ, ਤਾਂ ਫਿਰ ਲੰਮਾ ਖਿੱਚਿਆ ਜਾਊਗਾ ਟਾਈਮ।
ਉਹੀ ਨਾ, ਹੁਣ ਤਾਂ ਇਹ ਮਤਲਬ ਆਪਦਾ ਬਸ ਪਰਦੇ ਉਹ ਖਹਿੜਾ ਹੀ ਛੁਡਾ ਰਹੇ ਆ।
ਖਹਿੜਾ ਛੁਡਾ ਰਹੇ ਆ, ਕਿਉਂਕਿ ਸਾਡੀ ਜਿਹੜੀ ਰਾਜਨੀਤੀ ਹੈ, ਮਤਲਬ ਪਾਰਟੀਆਂ, ਉਹ ਪਤਾ ਨਹੀਂ ਕਿੱਧਰ ਨੂੰ ਤੁਰੀਆਂ ਹੋਈਆਂ ਤੇ ਪੰਜਾਬ ਦੇ ਹੱਥੋਂ ਜਿਹੜੀ ਪੰਜਾਬ ਦੀ ਪ੍ਰਤਿਸ਼ਠਾ ਹੈ, ਉਹ ਜਿਵੇਂ ਰੇਤ ਮੁੱਠੀ ਚੋਂ ਕਿਰਦੀ ਹੁੰਦੀ ਹੈ, ਤੇ ਉਹ ਕਿਰਦੀ ਜਾ ਰਹੀ ਹੈ। ਮੈਨੂੰ ਇਹ ਲੱਗਦਾ ਵੀ ਜਿਵੇਂ ਤੁਸੀਂ ਦੇਖੋਗੇ ਵੀ ਪੰਜਾਬ 'ਚ ਸਿੱਖ ਭਈਆਵਾਦ ਕਰਾਤਾ, ਠੀਕ ਹੈ ਜੀ, ਜਾਂ ਫਿਰ ਦੂਜੀਆਂ ਜਾਤਾਂ ਨੂੰ ਲੜਾਤਾ, ਤੇ ਮੈਨੂੰ ਇਹ ਲੱਗਦਾ ਵੀ ਜੇ ਕਿਤੇ ਦੂਸਰੀ ਪਾਰਟੀ ਇੱਥੇ ਆ ਗਈ, ਤਾਂ ਇਹਨਾਂ ਦਾ ਸਾਰਿਆਂ ਦਾ ਸਫਾਇਆ ਹੋ ਜਾਣਾ, ਕਿਉਂਕਿ ਪਾਵਰ ਹੱਥ 'ਚ ਆ ਜਾਣੀ ਹੈ।
ਹਿੰਦੂ ਮੁਸਲਮ ਕਰਾ ਦਿੰਦੇ।
ਤੁਸੀਂ ਜਿਹਨੂੰ ਮਰਜ਼ੀ ਕੁੱਟੋ ਮਾਰੋ, ਜੋ ਮਰਜ਼ੀ ਦੱਬੋ।
ਠੀਕ ਹੈ ਗੱਲ, ਕਿਉਂਕਿ ਆਪਣਿਆਂ ਦਾ ਵੀ ਕਿਸੇ ਮੌਕੇ ਤੇ ਨਾ ਬੋਲਣਾ ਵਿਰੋਧੀਆਂ ਦੇ ਪੱਖ 'ਚ ਭੁਗਤਣ ਵਾਲੀ ਗੱਲ ਹੈ।
ਹਾਂ, ਮਤਲਬ ਪਹਿਲਾਂ ਜਿਹੜਾ ਇਸ ਡਿਸੀਜਨ ਦੇ ਅਗੇਂਸਟ ਸਾਡੇ ਸਰਕਾਰ ਨੂੰ ਬੋਲਣਾ ਚਾਹੀਦਾ ਸੀ ਕਿ ਵੀ ਨਹੀਂ ਇਹ ਹੋ ਸਕਦਾ। ਤੁਸੀਂ ਪਹਿਲਾਂ ਦੇਖ ਲਓ, BBM ਚਲਾ ਗਿਆ, ਭਾਖੜਾ ਬਿਆਸ ਚਲਾ ਗਿਆ ਸਾਡੇ ਹੱਥੋਂ।
ਉਹ ਵੀ ਬਾਅਦ ਚ ਇਹ ਪੁੱਛਦੇ ਆ ਵੀ ਕਰਾਂਗੇ ਕੁਛ।
ਹਾਂ, ਤੇ ਹੁਣ ਯੂਨੀਵਰਸਿਟੀ ਵੀ ਚਲੀ ਗਈ।
ਤੇ ਸੱਜਣੋ, ਤੁਹਾਡੇ ਇਹਦੇ ਬਾਰੇ ਕੀ ਵਿਚਾਰ ਨੇ? ਏਦਾਂ ਦੇ ਮੁੱਦੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ। ਤੁਹਾਡਾ ਸਾਰਿਆਂ ਦਾ ਧੰਨਵਾਦ, ਬੜੀ ਮਿਹਰਬਾਨੀ।